ਔਰ ਆਪਣੇ
ਛਿੱਟੀਆਂ ਬਹੁਤ ਮਾਰਦਾ।
ਦਿਨ ਦੀ ਸ਼ੁਰੂਆਤ ਆ ਗਈ, ਹੋ ਗਈ ਸ਼ੁਰੂ ਵਾਹਿਗੁਰੂ ਦੀ ਕਿਰਪਾ ਦੇ ਨਾਲ। ਹੁਣ ਅੱਜ ਮੱਕੀ ਨੂੰ ਮੱਕੀ ਨੂੰ ਮਿੱਟੀ ਲਾਉਣ ਦਾ ਚੌਥਾ ਦਿਨ, ਚਾਰ ਦਿਨ ਹੋ ਗਏ ਆ ਮਿੱਟੀ ਲਾਉਣ ਡਏ ਆ, ਪਾਣੀ ਲਾਉਣ ਡਏ ਮਗਰੇ ਮਗਰ। ਕੰਮ ਜਿਹੜੇ ਆ ਫਿਰ ਵੀ ਸਿਰ ਤੇ ਚੜੀ ਜਾਂਦੇ ਚੜੀ ਜਾਂਦੇ, ਇੰਨੇ ਖਿੱਚ ਖਿੱਚ ਕੇ ਕੰਮ ਕਰਨ ਡਏ, ਪਰ ਅਜੇ ਪੂਰਾ ਯੁੱਧ ਲੱਗਣੇ ਆ। ਅੱਜ ਮਸ਼ੀਨ ਦੀ ਕਰਨ ਲੱਗੇ ਰਿਪੇਅਰ ਵੀ ਦੂਜਾ ਤੂੜੀ ਵਾਲੀ ਦੀ, ਉੱਤੇ ਸਤਨਾਮ ਸੋਹ ਦੀ ਆਪਣੀ ਡਿਊਟੀ ਆ। ਅੱਜ ਕੱਢ ਕੇ ਇਹਨੂੰ ਤੇ ਬਲੇਡ ਬਲੂਡ ਖੋਲਦੇ ਆ ਤੇ ਖਾਦ ਮੁੰਡੇ ਲੱਦ ਲਏ ਘਰੋਂ ਤੇ ਹੁਣ ਇਦਾਂ ਚ ਪਾ ਕੇ ਡੀਜ਼ਲ ਟਰੈਕਟਰਾਂ 'ਚ ਤੇ ਤੋਰਦੇ ਆ। ਆਪਣਾ ਟਰੈਕਟਰ ਦੇ ਉੱਤੇ ਖਰਚਾ ਬਥੇਰਾ ਹੋ ਗਿਆ ਵਾ, ਕਿਉਂਕਿ ਪੁਰਾਣਾ ਸੀ, ਚਲੋ ਚੱਲੇ ਚੁੱਲੇ ਵਾਹਵਾ। ਅਗਲੇ ਹਿੱਸੇ ਦਾ ਸਾਰਾ ਕੰਮ ਟੋਟਲ ਨਵਾਂ ਕਰਾਤਾ। ਹੁਣ ਹੁਣ ਵੇਖੋ ਕਿੰਨਾ ਚਿਰ ਕੱਢਦਾ। ਟਾਇਰ ਟੂਰ ਨਵੇਂ ਪਵਾ ਕੇ ਟੋਟਲੀ ਜੋ ਵੀ ਅਗਲੇ ਹਿੱਸੇ ਦਾ ਕੰਮ ਆ ਸਾਰਾ ਨਵਾਂ ਹੋ ਗਿਆ ਵਾ। ਇਹ ਟਰੈਕਟਰ ਚੱਲ ਗਿਆ ਆਪਣਾ ਛੇ ਹਜ਼ਾਰ ਛੇ ਹਜ਼ਾਰ ਘੰਟਾ ਇਹ ਚੱਲ ਗਿਆ ਤੇ ਸਾਰਾ ਟੋਟਲ ਅਗਲੇ ਹਿੱਸੇ ਦਾ ਕੰਮ ਜਿਹੜਾ ਕਰਾਤਾ ਵਾ। ਤੇ ਅੱਜ ਆਪਣੇ ਵੀਰ ਜਸਪਾਲ ਸਿੰਘ ਭੱਟੀ। ਨਹੀਂ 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 ਨਹੀਂ, ਅਜੇ ਨਹੀਂ ਲੱਦੋ।
ਨਹੀਂ ਆ ਨਹੀਂ, ਉਹ ਹਜੇ ਨਹੀਂ, ਤੂੜੀ ਵਾਲੀ ਮਸ਼ੀਨ ਜਦੋਂ ਚੱਲ, ਗੱਲ ਤਾਂ ਸੁਣ।
ਜਿੰਨੇ ਆਪਾਂ ਕਿੰਨੇ ਡਾਈ ਦੇ ਵਿੱਚ ਵੀਹ ਆ ਜਾ ਗਿਣ ਕੇ ਨੀ ਲਿਆ ਤੂੰ?
ਲੈਣੇ ਤੂੰ ਮੇਰੇ ਨਾਲ ਫੁੱਦੂ ਹੈਗਾ ਤੂੰ।
ਗਿਣੇ ਨਹੀਂ ਤੁਸੀਂ ਕਿੱਥੇ ਕਿੰਨੇ ਕਿੰਨੇ? ਮੈਂ ਗਿਣੇ,
ਨਹੀਂ, ਗੱਡੀ 'ਚ ਹੀ ਆ।
ਮਾਰ ਦੇਣਗੇ
ਮੈਂ ਲੈ ਵੀਹ ਜਾਂ ਵੀਹ ਜਾਂ
ਤੇ ਵੀਹ ਵਿੱਚ ਯੂਰੀਆ ਦੇ ਲੱਦ ਲਾ,
ਲੜ ਲੜ ਕੇ ਸਾਹ ਖਿਲਾਰ ਦੇ, ਉਹ ਖਿਲਾਰ ਦੇ।
ਰੋਜ਼ ਰੋਜ਼ ਨਾਲ ਲੱਦਣੇ ਪੈਣਗੇ। ਜੱਸ ਲਦਾ ਦੇ ਇਹਦੇ ਨਾਲ।
ਆ ਯਾਰ ਸਾਨ ਸਾਡੇ ਨਾਲ ਹੈਲਪ।
ਓਏ ਉਹਨੂੰ ਖਿੱਚਿਆ ਨਛੱਤਰ ਦੇ ਮੁੰਡੇ ਨਾਲੇ ਟਰੈਕਟਰ ਚਲਾਉਂਦਾ, ਉਹਨੂੰ ਮ- ਮਾਰ।
ਸੱਤਰ ਦਾ ਮੁੰਡਾ।
ਆਹੋ।
ਓਏ ਛੋਟਾ ਬਾਬਾ ਕਿੱਥੋਂ ਫੀਸ ਦੇਣ ਡਿਆ ਸਾਨੂੰ ਯਾਰ, ਅਸੀਂ ਸਾਰੇ।
ਉਹ ਕਾਂਟਾ
ਆ ਹਰ ਆਈ ਆਈ ਦਾ ਤੇ ਉਹਦਾ
ਹਾਂ
ਉਹਦੇ ਵੀਰ ਗੱਲ ਸੁਣੋ ਮੇਰੀ।
ਜ਼ਮੀਨ ਆਸਮਾਨ ਦਾ ਫਰਕ ਹੀ, ਭੁਲੇਖਾ ਵੇਖ ਲਈ ਤੂੰ।
ਉਹ ਜਿਹੜਾ ਪਹਿਲਾਂ ਵਾਲਾ ਚਲਾਉਂਦਾ ਰਿਹਾ ਟਰੈਕਟਰ,
ਸਕੱਤਰ ਦੇ ਮੁੰਡੇ ਨੂੰ ਸੱਦਦਾ ਮੈਂ ਮੈਂ ਨਹਾਉਣਾ
ਤੇ ਉਹ ਤੈਨੂੰ ਆਨਾ।
ਉਹ ਆਪਦੇ ਡੈਡੀ ਨਾਲ, ਮੈਂ ਹੁਣ ਚਲਾਉਣਾ, ਤੁਸੀਂ ਕਹਿ ਦਿੰਦੇ ਖਿਆਲ ਨਹੀਂ ਕਰਦਾ।
ਆ। ਨਹੀਂ, ਇਹ ਜੱਟ ਸਾਨ ਬੰਦਾ ਇਹ ਹੀਰਾ ਬੰਦਾ
ਨਹੀਂ ਭਾਈ, ਇਹ ਇਹ ਅਸੀਂ
ਚੱਲ ਇਹਨੂੰ ਰੱਖ ਦਾਂਗੇ ਯਾਰ ਇਹਦਾ।
ਇਹ ਇਹ ਤੂੰ ਰਹੇਗਾ ਮੇਰੇ ਨਾਲ, ਉਹਨੂੰ ਨਾਲ ਸੱਦਾ।
ਭਾਜੀ ਉਹਨੇ ਸਾਨੂੰ ਵੀ ਉਹ ਕਹਿਣ ਵਾਲਾ ਵਾ, ਅਸੀਂ ਵੀ ਉਹ ਤੋਂ ਗੁਣ ਲਿਆ ਵਾ, ਕੋਈ ਮਾੜਾ ਚੰਗਾ ਸਾਨੂੰ ਕਿੱਦਾਂ ਤੇਰਾ ਉਹ ਹੀ ਸਾਡਾ ਉਸਤਾਦ ਆ।
ਪੱਕੀ ਗੱਲ। ਚੱਲ ਤੂੰ ਉਹਨੇ ਉਹਨਾਂ ਦੇ ਦੋ ਦਿਨ ਖਾਦ ਖੂਦ ਪਵਾ ਦੇ, ਅਸੀਂ ਕਰਦੇ ਆ।
ਉਹ ਬੁਲਾ ਬਲੂ ਲਈਦਾ ਕਿਹਨੂੰ ਓਏ?
ਜੋਧ ਆਈ ਨਹੀਂ ਇਹ। ਚੱਲ ਹੂੰ।
ਚਲੋ ਆਜੋ ਹੁਣ, ਵਾਧੂ ਖੇਡ ਲਿਆ ਤੁਸੀਂ, ਚਲੋ ਆਓ, ਖੇਡੇ ਮੱਲੇ ਹੋ ਗਏ, ਆਜੋ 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 ਪੁੱਤ। ਹੈਂ ਕੀ ਮਸ਼ੀਨ ਦੀ ਰੂਟੀਨ ਅੱਜ ਰਾਜਾ ਕੰਪਨੀ ਦੀ ਸਤਨਾਮ ਸੋ ਚਾਲੂ ਕਰ ਲਾ। ਰਾਜਾ ਅੱਜ ਰਾਜਾ ਰਾਜਾ ਹੋ ਜੇ, ਅੱਜ ਰਾਜਾ ਰਾਜਾ ਹੋਊਗੀ। ਚੱਲ ਕੱਢ ਮੋਟਰਸਾਈਕਲ ਆਪਣਾ ਤੂੰ। ਚਲੋ ਆਪਣਾ ਸਬਜ਼ੀ ਦਾ ਕੰਮ ਵੀ ਸ਼ੁਰੂ ਹੋਈ ਜਾਂਦਾ, ਨਾਲ ਨਾਲ ਵੀਰ ਆਪਣਾ ਰਾਣਾ ਨਾਲ ਕਲਾਕਾਰ ਵੀ ਆ।
ਥੱਲੇ ਲਮਕਿਆ ਕਰਨ।
ਰਾਣਾ ਸੁਣਾ ਦੇ ਗਾਣਾ ਅੱਜ ਇੱਕ, ਫਿਰ ਸਬਜ਼ੀ ਤੇ ਹੀ ਸੁਣਾ ਦੇ ਕੋਈ ਵਧੀਆ ਜਿਹਾ, ਕੁਦਰਤ ਤੇ ਹੀ।
ਗਾਣਾ ਗੁਰੂ ਕਿਸੇ ਮੌਕੇ ਮੈਂ
ਓ ਯਾਰ ਕਿਸੇ ਮੌਕੇ ਕੀ ਤੂੰ ਫਿਰ ਇਦਾਂ ਬੜਾ ਕਰਦਾ।
ਭਾਜੀ ਮੜੀ ਰਹਿ ਰੂਸ ਕਰਨੀ ਪੈਂਦੀ।
ਰਹਿਸਲ ਨੂੰ ਕੀ ਆ ਯਾਰ, ਇੱਕ ਅੱਜ ਵਧੀਆ ਮੌਸਮ ਕਿੱਡਾ ਵਧੀਆ, ਚੱਲ ਅੱਜ ਨੱਪ ਦੇ ਕਿੱਲੀ ਅੱਜ ਇੱਕ ਕੁਦਰਤ ਤੇ ਸੁਣਾ ਦੇ ਕੋਈ ਅੱਜ।
ਚਲੋ ਕਰ ਦਨੇ ਸ਼ੁਰੂ।
ਚੱਲ।
ਲਓ ਜੀ, ਸਾਡੇ ਭਾਜੀ ਅਰਜੋਤ ਸਿੰਘ ਜੀ ਬਹੁਤ ਹੀ ਪਿਆਰ ਤੇ ਅਬਦ ਅਮਾਨ ਨਾਲ ਕਹਿੰਦੇ ਆ, ਤੇ ਅੱਜ ਰਣਜੀਤ ਸਿੰਘ ਜਦੋਂ ਸਿੰਘ ਤੋਂ ਗਾਣਾ ਸੁਣਨਾ ਵਾ, ਤੇ ਚਲੋ ਅਸੀਂ ਵੀ ਇਹਨਾਂ ਦੀ ਗੱਲ ਸਿਰ ਮੱਥੇ ਆ, ਮੋੜ ਨਹੀਂ ਸਕਦੇ। ਤੇ ਆਪਣੀ ਜੋ ਹੱਡ ਬੀਤੀ, ਜੋ ਜੱਗ ਬੀਤੀ, ਜੋ ਲੋਕਤੰਤਰ ਦੇ ਗਾਣੇ ਚੱਲਦੇ ਆ, ਤੇ ਉਹ ਅਸੀਂ ਇਹਨਾਂ ਦੇ ਸਾਹਮਣੇ ਪੇਸ਼ ਕਰਾਂਗੇ। ਤੇ ਭਾਜੀ ਹੁਣੀ ਸਾਡਾ ਜੋ ਵੀ ਫਾਰਮ ਬਣਾ ਰਹੇ ਆ ਆਪਦੀ ਬਹੁਤ ਹੀ ਇੱਛਾ ਦੇ ਨਾਲ। ਤੇ ਹੁਣ ਕਹਿੰਦੇ ਜਿਹੜਾ ਕੋਈ ਵੀ ਪ੍ਰੇਮ ਪਿਆਰ ਦੇ ਨਾਲ ਭਾਵਨਾ ਰੱਖ ਕੇ ਕੋਈ ਗੱਲ ਮਨੋਂ ਕਹਿੰਦਾ, ਉਹਦੇ ਨਾਲ ਪ੍ਰੇਮ ਦੀ ਭਾਸ਼ਾ ਪਾਉਣੀ ਚਾਹੀਦੀ ਆ। ਤੇ ਸੌ ਪਰਸੈਂਟ ਹੁਣ ਕਹਿੰਦੇ ਆ ਹਰ ਇੱਕ ਕੰਮ ਦੀ ਜ਼ਿੰਮੇਵਾਰੀ ਹੁੰਦੀ ਆ। ਜੇ ਜ਼ਿੰਮੇਵਾਰੀ ਦਾ ਮਾਲ ਤੇ ਕਹਿੰਦੇ ਹੋਵੇ ਅਰਬਾਂ ਦਾ, ਧੀ ਭੈਣ ਬਣਾ ਕੇ ਦਗਾ ਕਮਾਉਣਾ ਕੰਮ ਨਹੀਂ ਮਰਦਾਂ ਦਾ।
ਹੂੰ
ਕਹਿੰਦੇ ਕਿਸੇ ਦੀ ਸੋਹਣੀ ਵੇਖ ਤੇ ਆਪਣੀ ਮਾੜੀ ਕਹੀਏ ਨਾ, ਅੱਧੀ ਘਰ ਵਿੱਚ ਖਾ ਲਈ ਕਿਸੇ ਤੋਂ ਕਰਜ਼ਾ ਲਈਏ ਨਾ, ਧੀ ਤੇ ਭੈਣ ਤਕਾਈਏ ਨਾ ਕਿਤੇ ਭੁੱਲ ਕੇ ਯਾਰ ਦੀ, ਮਰਦਾਂ ਨੂੰ ਮਿਹਣਾ ਸੰਗ ਅਲੜਾਂ ਦੀ ਮਾਰਦੀ।
ਠੀਕ ਆ, ਠੀਕ ਆ ਜੀ।
ਅੱਛਾ ਜੀ, ਸੁਣੋ ਹੁਣ ਗੀਤ ਰਾਈ ਸਾਡੇ ਫੌਜੀ ਵੀਰਾਂ ਦੀ ਰਿਕਵੈਸਟ। ਫੌਜੀ ਵੀਰ ਇਸ ਟਾਈਮ ਵੀ ਬਾਰਡਰ ਦੀਆਂ ਛਾਤੀਆਂ ਡਾਹ ਕੇ ਹੱਦਾਂ ਤੇ ਖੜੇ ਨੇ, ਤੇ ਉਹਨਾਂ ਦੇ ਮਾਵਾਂ ਦੇ ਪੁੱਤਰ, ਉਹਨਾਂ ਦੀ ਵੀ ਬਹੁਤ ਤਕੜੇ ਇਤਿਹਾਸ ਆ। ਤੇ ਹੁਣ ਅਸੀਂ ਉਹਨਾਂ ਦਾ ਗੀ- ਗੀਤ ਪੇਸ਼ ਕਰਨ ਲੱਗੇ ਆ। ਅੱਗੇ ਕਿੰਨੀ ਵਾਰੀ ਭੱਜੇ ਨੇ ਮੈਦਾਨ ਚੋਂ, ਚੰਨ ਮੰਗਦੇ ਨੇ ਜਿਹੜੇ ਅਸਮਾਨ ਚੋਂ। ਅੱਗੇ ਕਿੰਨੀ ਵਾਰੀ ਭੱਜੇ ਨੇ ਮੈਦਾਨ ਚੋਂ, ਚੰਨ ਮੰਗਦੇ ਨੇ ਜਿਹੜੇ ਅਸਮਾਨ ਚੋਂ, ਤੇ ਕੱਖਾਂ ਵਿੱਚ ਰੁੱਲ ਜਾਣਗੇ। ਸਾਲੇ ਲੈਂਦੇ ਨੇ ਖਬਾਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਜਾਣਗੇ। ਲੈਂਦੇ ਨੇ ਖਬਾਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਜਾਣਗੇ।
ਲਈਆਂ ਕਸਮਾਂ ਜਵਾਨਾਂ ਨੇ ਆਖਾ ਵੀ, ਕਹਿੰਦੇ ਲੈਣਾ ਨਹੀਂ ਲਾਹੌਰ ਤੱਕ ਸਾਹ ਨੀ। ਲਈਆਂ ਕਸਮਾਂ ਜਵਾਨਾਂ ਨੇ ਆਖਾ ਨੀ, ਕਹਿੰਦੇ ਲੈਣਾ ਨਹੀਂ ਲਾਹੌਰ ਤੱਕ ਸਾਹ ਨੀ, ਤੇ ਗਾਲੀ ਤੇ ਤੁੱਲ ਜਾਣਗੇ। ਸਾਲੇ ਲੈਂਦੇ ਨੇ ਕਬਾਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਜਾਣਗੇ। ਲੈਂਦੇ ਨੇ ਕਬਾਬ ਕਸ਼ਮੀਰ ਦੇ, ਲਾਹੌਰ ਨੂੰ ਵੀ ਭੁੱਲ ਜਾਣਗੇ। ਜਿਹੜੇ ਮਾਰਦੇ ਆ ਫੋਕੇ ਲਲਕਾਰੇ ਨੀ, ਸਭ ਕਰ ਦਾਂਗੇ ਅੱਲਾ ਨੂੰ ਪਿਆਰੇ ਨੀ।
ਬਹੁਤ ਵਧੀਆ ਵੀਰ ਦੀ ਆਵਾਜ਼ ਵਾ, ਇਹਨੂੰ ਸਪੋਰਟ ਵੀ ਕਰਿਆ ਕਰੀਏ ਯਾਰ, ਵੀ ਵਧੀਆ ਬੰਦਾ, ਇਨਸਾਨ ਵੀ ਚੰਗਾ ਵਾ ਤੇ ਜ਼ਿੰਮੇਵਾਰੀ ਬਹੁਤ ਵਧੀਆ ਨਿਭਾਉਂਦਾ। ਮੂੰਹ ਤੇ ਤਾਰੀਫ ਨਹੀਂ ਕਰਨੀ ਚਾਹੀਦੀ, ਪਰ ਪਤਾ ਹੁੰਦਾ ਤੁਹਾਨੂੰ ਆਪ ਨੂੰ ਪਤਾ ਲੱਗ ਜਾਂਦਾ ਸਬਜ਼ੀ ਦੇ ਵਿੱਚ, ਜਦੋਂ ਤੁਹਾਡੀ ਵੀਡੀਓ ਬਣਾ ਕੇ ਤੁਹਾਨੂੰ ਪੇਸ਼ ਕਰੀਦੀ, ਤੁਹਾਨੂੰ ਆਪ ਨੂੰ ਪਤਾ ਲੱਗ ਜਾਂਦਾ ਇਹ ਬੰਦਾ ਇਹ ਕਿੰਨਾ ਕੰਮ ਕਰਦਾ। ਇਹਦੇ ਮਨ ਦੇ ਵਿੱਚ ਨਾ ਨਹੀਂ ਹੈਗੀ, ਜਿਹੜੇ ਮਰਜ਼ੀ ਕੰਮ ਨੂੰ ਤੋਰਦੇ ਨੇ, ਕਹਿਣਾ ਚਲੋ ਜੀ ਚੱਲਦੇ ਆਂ। ਹੁਣ ਅੱਜ ਝੇੜ ਚੜਾਈ
ਮੇਰੋ ਅਗਲੀ ਗੱਲ ਉਹ ਦੇਖਦਾ ਫਿਰਦਾ ਨਾ ਵੜ
ਇਹਦੇ ਗਾੜੀ ਨਿੱਪਲ ਉਹ ਲਾ ਲਾ ਦੂਜੀ ਪੁੱਤ ਲੌਕ ਵਾਲੀ, ਬਸ ਇੱਥੇ ਡੱਕ ਲਾ, ਪਿੱਛੇ ਰੱਖ।
ਰੁਕ ਗਿਆ ਇਹ ਦੋ।
ਚੱਲ ਚੱਲ, ਕੋਈ ਨਹੀਂ, ਘੱਟਾ ਹੀ ਪੈਣ ਡਿਆ ਪੁੱਤ, ਘੱਟਾ ਬਸ। ਹਾਲੇ ਆਪਣੀ ਲਾਉਂਦੇ ਲਾਉਂਦੇ ਉੱਡ ਜਾਣੇ ਆ, ਰੇਤ ਤੇ ਨਿਰੀ ਚੱਲਣ ਡਈ ਆ।
ਹੈਗੇ ਹੋਰ ਹੈਗੇ ਹੋਰ ਦੱਸ ਦਾਂਗੇ।
ਚੱਲ ਲਿਆ ਪੁੱਤ,
ਨਹੀਂ ਡਿਮਾਂਡ ਸੀ ਬਦਲੀ, ਇਹ ਕਿਹੜਾ ਦੂਜੇ ਦੂਜੇ ਉਲਟ ਪੁਲਟ ਗਈ।
ਇਸ ਤਰ੍ਹਾਂ ਹੀ ਥੱਲੇ ਦੀ ਚੱਲ
ਜੱਸਾ ਜੱਸ ਜੱਸੇ ਨੇ ਗੱਡਾ ਚਲਾਉਣੇ ਆ ਕਿ ਮਸ਼ੀਨ।
ਬਸ।
ਹਾਂਜੀ।
ਐਨਕਾਂ ਲਾ ਲਓ।
ਹਾਂਜੀ।
ਆ ਨਿੱਪਲ ਦਾ ਵੀ ਆ ਗਿਆ।
ਮੈਂ ਵੀ ਮਾਰਨੀ ਆ ਟਰੈਕਟਰ ਨੇ ਯਾਰ। ਮੰਮੀ ਮੋਮ ਮੋਮ ਹੋਮ।
ਹੈਂ, ਫੋਨ ਆਉਂਦਿਆ?
ਨਹੀਂ ਨਹੀਂ।
ਮਨ ਵੀ ਫੋਟੋ ਹੋਈ ਤੂੰ।
ਮਾਰ ਲਓ ਮਾਰ ਲਓ। ਓਏ ਇੱਥੇ ਧੁੱਪੇ ਰੱਖ ਲਾ ਓਏ ਜੱਸੇ।
ਹੈਂ? ਕੀ ਗੱਲ ਆ?
ਲੱਸੀ ਕੁੱਟਿਆ ਨਹੀਂ ਲੈਣਾ ਤੁਹਾਡੀ।
ਮੈਂ ਹੈਲਪਰ ਲੱਭ ਲਾ ਕੋਈ ਨਹੀਂ।
ਹੈਲਪਰ ਕਿਹੜਾ ਯਾਰ?
ਮੁੰਡੇ ਨੂੰ ਟ੍ਰੇਨਡ ਕਰ ਯਾਰ, ਕਬੱਡੀ ਕਬੱਡੀ ਬਾਈ।
ਉਹ ਮੁੰਡਾ ਜੇ ਪੜਦਾ ਵਾ ਨਾ, ਉਹਦਾ ਹੁਣ ਦਸਵੀਂ ਚ ਹੋ ਜਾਣਾ ਉਹਦਾ। ਉਹਨੂੰ ਵੀ ਸਗੋਂ ਯਾਰ ਬਾਬਾ ਮੈਂ ਤੈਨੂੰ ਇੱਕ ਕਿਹਾ ਸੀ ਕੰਮ ਯਾਰ ਕਰਦੇ।
ਕਿਹੜਾ ਕੰਮ? ਹੁਣ ਵੀਰ ਦਾ ਆਪਾਂ ਗੱਫਾ ਪਾਣੀ ਲਿਆ ਕੇ ਮੋਟਰਾਂ ਮੱਕੀ ਨੂੰ ਪਾਣੀ ਚੱਲਣ ਡਿਆ, ਗੋਡੀ ਦੇ ਮਗਰੇ ਹੀ ਜਿਹੜਾ ਵਾ ਪਾਣੀ ਕਰਦਾ ਸ਼ੁਰੂ। ਤੇ ਮੱਕੀ ਜਿਹੜੀ ਐਤਕੀ ਪਿਛਲੇ ਸਾਲ ਨਾਲੋਂ ਤਾਂ ਕਾਫੀ ਹੱਦ ਤੱਕ ਸਹੀ ਆ, ਪਰ ਜਿੱਥੇ ਰੁੱਗੀ ਰਗੀ ਹੁਣ ਗੋਡੀ ਵੱਜ ਕੇ ਉੱਥੋਂ ਪਾਣੀ ਲੱਗ ਗਿਆ, ਖਾਦ ਪੈ ਗਈ ਆ, ਹੁਣ ਥੋੜੀ ਜਿਹੀ ਅੱਗੇ ਨੂੰ ਕਾਲੀ ਹੋਣ ਡੈ ਪਈ ਆ, ਨਾਲੇ ਗਰੋਥ ਵੀ ਜਾਪਦੀ ਵੱਧ ਗਈ ਆ। ਗੋਡੀ ਦਾ ਆਪਦਾ ਵੱਖਰਾ ਫਾਇਦਾ, ਨਾਲੇ ਤਾਂ ਘਾਹ ਘੂਹ ਪੁੱਟਿਆ ਗਿਆ, ਬੈੱਡ ਪੋਲੇ ਹੋ ਗਏ, ਜੜ੍ਹਾਂ ਜਿਹੜੀਆਂ ਵਾ ਜ਼ਿਆਦਾ ਕੰਮ ਖਿੱਚਣਗੀਆਂ ਕੰਮ ਨੂੰ। ਇੱਕ ਇਸ ਤਰ੍ਹਾਂ ਆਪਾਂ ਫਸਲਾਂ ਦੇ ਵਿੱਚ ਪੈਪ ਲਾਈਨਾਂ, ਪੈਪ ਲਾਈਨਾਂ ਦਾ ਇਹ ਸੁੱਖ ਆ ਵੀ ਜਿੱਥੇ ਪਾਣੀ ਪਹੁੰਚਾਉਣਾ ਉੱਥੇ ਸਿੱਧਾ ਪਾਣੀ ਪਹੁੰਚਦਾ ਤੇ ਜਿੱਧਰ ਨੂੰ ਮਰਜ਼ੀ ਗਾੜੀ ਲੈ ਜਾਓ। ਇਸ ਚੀਜ਼ ਦਾ ਬੜਾ ਬੈਨੀਫਿਟ ਵਾ। ਹਵਾ ਬੜੀ ਵਗਣ ਡਈ ਅੱਜ ਸਵੇਰ ਦੀ।
ਆ ਕੇ ਖਾਈ
ਓ ਯਾਰ ਤੂੰ ਛੱਬਿਆ ਪ੍ਰੇਮ ਨਾਲ ਬੱਚੇ ਨੂੰ ਬੋਲਿਆ ਕਰ ਯਾਰ, ਇਦਾਂ ਨਹੀਂ ਤੁਸੀਂ ਯਾਰ।
ਯਾਰ। ਮੈਂ ਚਾਹ ਕਿਹਾ ਬਾਬਾ ਤੇ ਕਹਿੰਦਾ ਗਲਾਸ ਕਰਨਾ ਜਿਹੜਾ ਆਉਂਦਾ
ਉਹ ਉਹਨੇ ਉਦਾਂ ਪੁੱਛਿਆ ਤੈਨੂੰ ਵੀ ਉਹਨੂੰ ਕਿਹੜਾ ਪਤਾ ਯਾਰ ਉਧਰ।
ਕਿਉਂ ਸਾਹਮਣੇ ਬੈਠਾ ਵੇਲਾ ਬਾਬਾ, ਇਹ ਟਕੌਂਚੀ ਕਰਦਾ ਸਾਨੂੰ, ਮੈਂ ਸਾਨੂੰ ਨਹੀਂ ਕਰਦਾ ਵਾ।
ਨਹੀਂ ਯਾਰ ਬੰਦੇ ਨਹੀਂ ਨਹੀਂ ਸਾਟ ਕੌਂਚੀ ਕਰਦਾ ਬੱਚਾ ਹੈਗਾ।
ਅੱਗੇ ਗਲਾ ਕਹਿੰਦਾ ਟਰੈਕਟਰ ਤੇ ਭਾਰ ਪਾਇਆ ਇਹਨੇ, ਤੇ ਮੈਂ ਕਿਹਾ
ਇਹ ਆਂਦਾ ਵੀ ਮੈਂ ਮੈਂ ਗੁਣ
ਉਹਦੇ ਮੈਂ ਉਦਾਂ ਸੱਚ
ਲੈ
ਲੈਣਾ ਉਹਨੇ
ਮੈਂ
ਮੰਨ ਗਿਆ ਨਾ,
ਕੋਈ ਸੱਤੇ ਨੂੰ।
ਆਹ ਅੱਗੇ ਤੇ ਤੁਸੀਂ
ਤੂੰ
ਮੰਨ ਗਿਆ ਫੇਰ।
ਕਹਿੰਦੇ
ਮੈਂ ਮੁੱਛਾਂ ਮਰੋੜੀ ਜਾਣਾ, ਤੂੰ ਕਿਤੇ ਜਾਣਾ?
ਉਹਨੇ ਦੂਜਾ ਗੁਣ ਲੈਣਾ, ਉਹਨੇ ਗੁਣ ਨਹੀਂ ਦਿੱਤਾ।
ਉਹ ਗੋਲ ਨਹੀਂ ਦਿੱਤਾ। ਹੁਣ ਸੱਤੇ ਨੇ ਦੇਤਾ ਰਾਤ।
ਸਿਰਫ ਅੱਗੋਂ ਬੋਲ ਉਹਨੂੰ ਉਹਨੂੰ ਸੱਤੇ ਨੂੰ ਗੁਣ ਦੇ।
ਮੈਂ ਸੱਤੇ ਤੋਂ ਲੈ ਦਨੇ ਸਾਨੂੰ ਕੁਕੜੀ ਲੈ ਦੇ ਦੇ ਇੱਕ
ਅੱਛਾ
ਆਹੋ, ਇੱਕ ਬੋਲ ਦੇ
ਕਾਲੀ ਕੁਕੜੀ ਤੇ ਦਸ ਆਂਡੇ ਤੇ ਇੱਕ ਬੋਤਲ ਸ਼ਰਾਬ ਦੀ, ਤੇ ਬੋਤਲ ਸ਼ਰਾਬ ਦੀ ਦੇ ਦੀ ਤੇ ਕੁਕੜੀ ਰਹਿ ਗਈ ਹੁਣ ਇਹਦੀ ਅੱਧ ਵਿੱਚ ਇੱਕ ਰਹਿ ਗਿਆ।
ਇੱਕ ਬੋਤਲ ਤੇ ਫੇਰ ਗੁਣ ਭਾਊ ਬੋਰਡ ਸੌ ਆ ਗਿਆ ਆਪਣਾ। ਹੋਰ ਸ਼ਾਹ ਜੀ ਕਿੱਦਾਂ?
ਫੜ ਓਏ ਲਾ ਜਾ ਓਏ ਫੜ ਹੁਣ।
ਇਹ ਗੋਣ ਨਹੀਂ ਪਾਉ ਲੈਣਾ ਇਹਨੇ ਤੇ ਗੋਣ ਨਹੀਂ ਲੈਣ ਦਿਆ ਇਹ।
ਉਹਨੇ ਕਿਹਾ ਵੀ ਇੱਕ ਲੱਖ ਰੁਪਇਆ ਦਵਾਂਗੇ, ਵੱਧ ਨਹੀਂ ਦੇਣੇ।
ਆਹੋ
ਲੱਗਦਾ ਹੀ ਨਹੀਂ ਫੋਨ, ਅੱਧਾ ਨੰਬਰ ਤੋਂ ਲਾਉਣਾ, ਨੰਬਰ ਪੂਰਾ ਲਾਉਣਾ।
ਇਹ ਤੂੰ ਪੂਰਾ ਕਿਤੋਂ ਬਣਾਵਾਂ ਲਾਉਣ ਤਾਂ ਦਿਆਂ।
ਮੈਂ ਕਿਹਾ ਫੜਾਓ, ਮੈਂ ਫੜਾ ਭਰ ਨੰਬਰ ਨੰਬਰ ਭਰ,
ਪੀ ਲਓ ਚਾਹ, ਉਹਨਾਂ ਨੂੰ ਪਾਓ। ਬਹਿ ਜਾਓ ਬਹਿ ਜਾਓ
ਜਾਂ ਨੰਬਰ ਭਰ ਲੈਂਦੇ ਆ, ਕਰੋ ਇੱਧਰ।
ਨੰਬਰ ਭਰ। ਆਹੋ ਬਹਿ ਜਾਓ ਜੇ ਗਲਾਸ ਤਾਂ ਲਈ ਆ ਤੇ
ਬਹਿ ਜਾਓ, ਚਾਹ ਪੀਨੇ ਫਿਰ। ਬਹਿ ਜਾ ਯਾਰ ਬਾਊ ਨੂੰ।
ਬਹਿ ਜਾ ਗਲਾਸ ਪਾ ਦੇਣੇ ਵਿੱਚ।
ਕਾਦੀ ਕਾਦੀ ਗੋਲੀ ਮੰਗਦੇ ਤੂੰ?
ਇਹਨੇ ਗੁਣ ਲੈਣਾ ਵਾ।
ਗੁਣ
ਪਹਿਲੇ ਟਰੈਕਟਰ ਸਿੱਖਦਾ ਢਾਈ ਸਾਲ ਆਏ ਨੇ, ਉੱਥੋਂ ਗੁਣ ਚਾਬੀਆਂ ਦੇ ਵਿੱਚ ਰੱਖ ਆਇਆ ਤੇ ਉੱਥੋਂ ਆ ਗਿਆ ਉਤਰਾ ਹੀ।
ਆਹੋ, ਉਹ ਨੀ, ਉਹ ਗੁਣ ਦੇ ਉਹਨੇ ਗੁਣ ਨਹੀਂ ਦਿੱਤਾ।
ਉਹਨੇ ਦਿੱਤਾ ਨੀ ਇਹਨੂੰ। ਇੱਥੋਂ ਮੈਂ ਕਿਹਾ ਬਾਬੇ ਜਿੰਦੇ ਤੋਂ ਲੈ ਲਾ,
ਇਹ ਅੱਗੋਂ ਬੋਲਦਾ ਤੇ ਹਾਂ, ਉਹਨੇ ਸੱਤੇ ਨੂੰ ਚੁੱਕ ਕੇ ਦੇਤਾ।
ਤੇ ਗਾੜੀਆਂ ਬੋਲਦਾ ਪੁੱਠਾ ਤੇ ਹੁਣ ਸੱਤੇ ਰਾਤੀ ਦੇਦਾ ਆਪਦੇ ਬੰਦੇ ਨੂੰ ਦੇਣਾ ਫਿਰ ਉਹਨੇ, ਇਹ ਮੰਨਿਆ ਨੀ।
ਆਹੋ, ਉਹ ਵੀ ਉਤਰਿਆ ਫਿਰ।
ਆ ਤੁਰਿਆ ਫਿਰ ਹੁਣ।
ਇਹਨੇ ਬਿੱਟੂ ਕੋਲੇ ਰਹਿਣ ਤੋਂ ਦੋ ਰਾਤਾਂ ਦੇ ਉੱਥੇ ਬਿੱਟੂ ਨਾਲ ਕੋਲ।
ਇਹ ਵਧੀਆ ਗੁਣ ਦਊਗਾ ਯਾਰ।
ਇਹ ਗੁਣ ਦੇ
ਇਹ ਪੁੱਤ ਕੋਈ ਨਹੀਂ।
ਗੱਭਰੂ ਬਣ ਜਾਣਾ ਹੋ ਗਿਆ, ਗੁਣ ਲੈ ਲਾ।
ਹਾਂ।
ਆ ਵੀਰ ਜੀ ਇੰਨੇ ਸਾਨੂੰ ਖਾਤ ਪੈ ਗਈ ਆ, ਹੁਣ ਚੱਲੇ ਅਗਲੇ ਖੱਤਿਆਂ 'ਚ ਤੇ ਨਿਬੜ ਗਿਆ ਸਾਰਾ।
ਹੁਣ ਆਪਣਾ ਇੱਧਰਲਾ ਕੰਮ ਨਿਬੜ ਗਿਆ, ਹੁਣ ਰਹਿ ਗਿਆ ਆਪਣੇ ਕੋਲ ਹਾਂ ਅੱਠ ਦਸ ਕਿੱਲੇ ਥਾਂ ਰਹਿ ਗਿਆ, ਅੱਜ ਕੋਲ ਨਿਬੜ ਜੂਗਾ। ਹੁਣ ਥੋੜੀ ਚੈਨ ਚੂਨ ਢਿੱਲੀ, ਉਹਨੂੰ ਕੱਸ ਕੇ ਚੈਨ ਨੂੰ, ਤੇ ਹੁਣ ਆਪਾਂ ਅੱਗੇ ਚੱਲਦੇ। ਗੱਫਾ ਪਾਣੀ ਛਕ ਲਿਆ, ਵੇਹਨੇ ਆ। Ahli Khurd. ਆਪਾਂ ਆ ਗਏ ਇੱਥੇ ਆਪਣਾ ਅੱਠਾਂ ਕਿੱਲਿਆਂ ਦਾ ਪਲਾਟ, ਇਹਨੂੰ ਲਾਉਣੇ ਆ ਮੱਕੀ ਨੂੰ ਮਿੱਟੀ। ਅੱਜ ਨਹੀਂ ਕੰਮ ਨਿਬੜਦਾ, ਭਲਕੇ ਸ਼ਾਇਦ ਨਿਬੜ ਜੂਗਾ। ਤੇ ਇੱਕ ਆਪਣਾ ਵੀਰ ਸਭਰਾਵਾਂ ਤੋਂ ਜਗਜੋਤ ਸਿੰਘ, ਤੇ ਉਹ ਬਹੁਤ ਆਪਣੀਆਂ ਵੀਡੀਓ ਨੂੰ ਪਿਆਰ ਵੀ ਦਿੰਦਾ ਵਾ ਤੇ ਮੈਸੇਜ ਮੂਸੇਜ ਕਰਦਾ ਰਹਿੰਦਾ ਵੀਰ, ਬਹੁਤ ਉਹਦਾ ਧੰਨਵਾਦ। ਤੇ ਹੋਰ ਵੀਰ ਜੀ ਤੁਹਾਡਾ ਇਲਾਕਾ ਕਿੱਦਾਂ? ਇਹ ਸਭਰਾਵਾਂ ਤੋਂ ਆ ਵੀਰ, ਤੇ ਕਿੱਦਾਂ ਇਲਾਕਾ ਤੁਹਾਡਾ? ਵਧੀਆ ਠੀਕ ਠਾਕ ਵਾ? ਤੇ ਹੋਰ ਸੁਣਾਓ? ਕੋਈ ਨਹੀਂ, ਜਦੋਂ ਕਦੇ ਸਭਰਾਵੀਂ ਆਏ ਤੇ ਤੁਹਾਨੂੰ ਮਿਲ ਕੇ ਜਾਵਾਂਗੇ ਜ਼ਰੂਰ, ਕਿਉਂਕਿ ਇਦਾਂ ਹੀ ਆ, ਜੇ ਭਰਾਵਾਂ ਨਾਲ ਹੀ ਆ ਪ੍ਰੇਮ ਆ ਤੇ ਭਰਾਵਾਂ ਨਾਲ ਹੀ ਚੈਨਲ ਵਾ। ਜੇ ਵੀਰ ਭਰਾ ਸਾਰੇ ਚੈਨਲ ਵੇਂਹਦੇ ਆ ਤੇ ਆਪਾਂ ਨੂੰ ਕੋਈ ਜਾਣਦਾ ਵਾ। ਇਸ ਕਰਕੇ ਮੇਰਾ ਵੀਰ ਬਹੁਤ ਬਹੁਤ ਤੇਰਾ ਧੰਨਵਾਦ, ਤੇ ਹੋਰ ਵੀਰਾਂ ਨੂੰ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਾਓ, ਜਿੰਨਾ ਵੱਧ ਤੋਂ ਵੱਧ ਹੋਵੇ ਆਪਣੇ ਸਪੋਰਟ ਕਰੋ, ਕਿਉਂਕਿ ਆਪਾਂ ਇਹਨਾਂ ਚੈਨਲਾਂ ਨੂੰ ਪ੍ਰਮੋਟ ਕਰੀਏ ਜਿਨ੍ਹਾਂ ਤੋਂ ਆਪਾਂ ਨੂੰ ਕੁਛ ਨਾ ਕੁਛ ਜਾਣਕਾਰੀ ਮਿਲ ਮਿਲਣੀ ਆ ਜਾਂ ਕੁਛ ਵੀ ਆ। ਜਿਹੜੀ ਆਪਾਂ ਐਵੇਂ ਵਾਧੂ ਘਾਟੂ ਦੇ ਚੈਨਲ ਜਿੱਥੇ ਤੇ ਕੁਛ ਨਹੀਂ ਮਿਲਦਾ, ਸਿਰਫ ਗੰਦ ਪਹਿਲੀ ਆਉਂਦਾ ਵਾ, ਇਹੋ ਜਿਹੇ ਚੈਨਲ ਵੇਖਣ ਦੀ ਬਜਾਏ ਚਲੋ ਆਪਾਂ ਆਂਦੇ ਨਹੀਂ ਆ, ਵਧੀਆ ਚੈਨਲਾਂ ਨੂੰ ਪ੍ਰਮੋਟ ਕਰੋ, ਜਿੱਥੇ ਵੀ ਜਿਹਦਾ ਵੀ ਹੈਗਾ, ਜਿੱਥੋਂ ਕੁਛ ਸਿੱਖਣ ਨੂੰ ਮਿਲੇ ਜਾਂ ਕੁਛ ਵੀ ਆ। ਇਸ ਕਰਕੇ ਆਪਾਂ ਤੇ ਤੁਹਾਡੇ ਨਾਲ ਆਪਣਾ ਜੋ ਦਿਹਾੜੀ ਦਾ ਕੰਮਕਾਜ ਤੇ ਜੋ ਆਪਾਂ ਕਰਦੇ ਹਾਂ ਧੰਦਾ ਕਿਸਾਨੀ ਵਾਲਾ, ਇਹੋ ਹੀ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਦਾ ਵਾ। ਤੇ ਬਹੁਤ ਵਧੀਆ ਲੱਗਾ ਵੀਰ ਨੇ ਮੈਸੇਜ ਕਰਕੇ ਆਪਦਾ ਨਾਂ ਦੱਸਿਆ ਵੀ ਮੈਂ ਸਭਰਾਵਾ ਪਿੰਡ ਤੋਂ ਆ, ਖੇਤੀਬਾੜੀ ਕਰਦਾ ਵਾਂ। ਬਹੁਤ ਬਹੁਤ ਵੀਰ ਦਾ ਧੰਨਵਾਦ ਤੇ ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਚੈਨਲ ਨੂੰ, Sandhu Farm Ahli ਨੂੰ। ਤੇ ਹੁਣ ਅਸੀਂ ਹੁਣ ਸਰਪ੍ਰੀਤ ਇਕੱਲਾ ਹੀ ਰਹਿ ਗਿਆ। ਆਪਣੀ ਚੀਕਣੀ ਪੈਲੀ ਵਾਲੀ ਮੱਕੀ ਆ, ਵੇਖੋ ਇਹਦੀ ਗਰੋਥ। ਇਹ ਸਭ ਤੋਂ ਐਂਡ ਤੇ ਲਾਈ ਸੀ ਤੇ ਆਮ ਸਾਰੀਆਂ ਪੈਲੀਆਂ ਨੂੰ ਵਧੀਆ ਐ ਫੱਬੀ ਪਈ। ਹੁਣ ਜਿੱਥੇ ਪਈ ਰੇਤਾ ਵਾ ਯਾਰ ਤੇ ਉੱਥੇ ਕੀ ਕਰਾਂ, ਉੱਥੇ ਤੇ ਫਿਰ ਇਦਾਂ ਹੀ ਧੱਕਿਆਂ ਨਾਲ ਹੀ ਕਰਨੀ ਪੈਣੀ। ਇਹ ਲੱਗੀ ਸਾਰਿਆਂ ਨੂੰ ਐਂਡ ਤੇ, ਸਾਰਿਆਂ ਨਾਲੋਂ ਵੱਧ ਗਰੋਥ ਵੀ ਕਰਨ ਡਈ ਆ। ਬਹੁਤ ਸੋਹਣੀ ਮੱਕੀ ਐ, ਖਾਦ ਨਾਲ ਵੇਖੀ ਇਹਨੂੰ ਰੰਗ ਚੜਦਾ ਹੁਣ। ਐ ਚੀਕਣੀ ਪੈਲੀ ਵੇਖੋ ਗੁੜ ਵਰਗੀ। ਹੋ ਵਾਹਿਗੁਰੂ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਦੇ ਆਂ ਆਤਮ ਵਿਸ਼ਵਾਸ। ਆਤਮ ਵਿਸ਼ਵਾਸ ਇੱਕ ਇਹੋ ਜਿਹੀ ਚੀਜ਼ ਆ, ਜੇ ਤੇ ਬੰਦੇ ਦਾ ਪੂਰਾ ਆਤਮ ਵਿਸ਼ਵਾਸ ਬੱਝਾ ਹੋਵੇ ਤੇ ਫਿਰ ਉਹ ਪਹਾੜ ਨੂੰ ਵੀ ਮੱਥਾ ਲਾ ਲੇ ਤੇ ਉਹਨੂੰ ਵੀ ਵੱਢ ਕੇ ਉਹਦੇ ਵਿੱਚ ਦੀ ਉਹਦੇ ਵਿੱਚ ਦੀ ਰਾਹ ਬਣਾ ਲੈਂਦਾ। ਜਿਸ ਤਰ੍ਹਾਂ ਆਪਾਂ ਮਾਂਝੀ ਦੀ ਕਥਾ ਸੁਣੀ, ਜਿਹੜੀ ਆਪਾਂ ਸੁਣੀ ਕਹਾਣੀ ਵੀ ਉਹਦੀ ਘਰ ਦੀ ਡਿੱਗ ਪਈ ਉੱਤੋਂ ਪਹਾੜ ਤੋਂ ਤੇ ਉਹਨੇ ਆਖਿਆ ਵੀ ਮੈਂ ਹੁਣ ਜੋ ਮਰਜ਼ੀ ਹੋ ਜੇ ਤੈਨੂੰ ਵੱਢ ਕੇ ਉਹਦੇ ਵਿੱਚ ਦੀ ਪਹਾੜ ਬਣਾਉਣਾ। ਕਿੰਨੇ ਚਿਰ ਵੇਖ ਲਓ ਵੀ ਕਿੱਡਾ ਉਹਦਾ ਆਤਮ ਵਿਸ਼ਵਾਸ ਹੋਊ ਵੀ ਮੈਂ ਇਹਨੂੰ ਵੱਢਣਾ ਹੀ ਵੱਢਣਾ, ਜੋ ਮਰਜ਼ੀ ਹੋ ਜੇ ਇਹਨੂੰ ਵੱਢ ਕੇ ਇਹਦੇ ਵਿੱਚ ਦੀ ਪਹਾੜ ਬਣਾਉਣਾ। ਕਿੰਨੇ ਸਾਲ, ਬਾਰਾਂ ਸਾਲ ਕਿ ਨਹੀਂ ਤੇਰਾਂ ਸਾਲ, ਮੈਨੂੰ ਯਾਦ ਨਹੀਂ, ਫਿਲਮ ਵੇਖੀ ਵੀ ਉਹ ਵੇਲਾ ਉਹਦੇ ਵਿੱਚੋਂ ਕੱਢ ਕੇ। ਤੇ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਤੇ ਇੱਕ ਵਾਰੀ ਆਪਾਂ ਨੂੰ ਤੰਗੀ ਜਿਹੀ ਆ ਜੇ ਤੇ ਆਪਣਾ ਆਤਮ ਵਿਸ਼ਵਾਸ ਟੁੱਟ ਜਾਂਦਾ, ਯਾਰ ਮੇਰਾ ਕੋਈ ਹਾਲ ਨਹੀਂ ਆ, ਮੇਰੇ ਮੇਰੀ ਕਿਸਮਤ ਹੀ ਮਾੜੀ ਆ, ਆਪਾਂ ਉਹਦੀ ਕਿਸਮਤ ਨੂੰ ਕੋਸਣ ਡਹਿ ਪੈਂਦੇ ਹਾਂ। ਇਸ ਕਰਕੇ ਕੋਈ ਵੀ ਕੰਮ ਕਰਦੇ ਉਹਦੇ ਵਿੱਚ ਆਤਮ ਵਿਸ਼ਵਾਸ ਰੱਖਿਆ ਕਰੋ ਵੀ ਪਰਮਾਤਮਾ ਨੇ ਜੇ ਮੈਨੂੰ ਇਸ ਕੰਮ 'ਤੇ ਲਾਇਆ ਨਾ, ਹੌਲੀ ਹੌਲੀ ਇਹਦੀ ਮੈਨੂੰ ਤਰੱਕੀ ਜ਼ਰੂਰ ਦਊਗਾ। ਅਤੇ ਜਿਸ ਤਰ੍ਹਾਂ ਕੋਈ ਬੱਚਾ ਵਾ ਜਾਂ ਕੋਈ ਆਪਦਾ ਘਰ ਦਾ ਜੀ ਕੋਈ ਕੰਮ ਕਰਨ ਡਿਆ ਹੋਵੇ ਅਤੇ ਇੱਕ ਬੰਦੇ ਨੇ ਉਹਨੂੰ ਆਖਣਾ ਜਾ ਯਾਰ ਤੁਸੀਂ ਲੈ ਕੇ ਬਹਿ ਗਈ, ਇੱਕ ਬੰਦੇ ਨੇ ਆਖਣਾ ਕੋਈ ਗੱਲ ਨਹੀਂ ਯਾਰ ਤੇਰੇ ਨਾਲ ਆ, ਫਿਰ ਕਿਹੜੀ ਗੱਲ ਆ, ਕੰਮ ਹੁੰਦੇ ਆ, ਜੇ ਆਪਾਂ ਚੰਗਾ ਕਰਨ ਡਏ ਹਾਂ ਮਾੜਾ ਵੀ ਆਪਣੇ ਕੋਲ ਹੋਣਾ, ਜਿਹੜਾ ਬੰਦਾ ਕੰਮ ਕਰਦਾ ਮਾੜਾ ਕੰਮ ਵੀ ਉਹਦੇ ਕੋਲ ਹੀ ਹੋਣਾ। ਇਸ ਕਰਕੇ ਕਦੀ ਵੀ ਕਿਸੇ ਨੂੰ ਨਾ ਇਹ ਗੱਲ ਨਾ ਆਖਿਆ ਕਰੋ ਵੀ ਤੂੰ ਸਾਨੂੰ।
ਵੀ ਆਹ ਤੂੰ ਕੰਮ ਆ ਨਾ ਕਰਦਾ ਤੇ ਆਪਣਾ ਆਹ ਕੰਮ ਨਹੀਂ ਹੋਣਾ। ਇਸ ਕਰਕੇ ਜਿਹੜਾ ਵੀ ਕੰਮ ਕਰਦਾ ਉਹਨੂੰ ਯਾਰ ਬੱਲੇ ਸ਼ੇਰਾ ਤਗੜਾ ਹੋ ਜਾ। ਜਿਹੜੀ ਆਹ ਚੀਜ਼ ਆ ਨਾ, ਅਗਲੇ ਨੂੰ ਮਗਰੋਂ ਹੰਭਲਾ ਮਾਰ ਦੇਣਾ, ਉਹਦਾ ਆਤਮ ਵਿਸ਼ਵਾਸ ਹੋਰ ਵੱਧ ਜਾਂਦਾ, ਉਹਦਾ ਫਿਰ ਹੋਰ ਕੰਮ ਕਰਨ ਨੂੰ ਜੀਅ ਕਰਦਾ। ਕੋਈ ਬੱਚਾ ਵਾ ਆਪਣਾ ਕੰਮ ਕਰਨ ਡਿਆ ਵਾ। ਮੈਨੂੰ ਨਾ ਇੱਕ ਆਪਦੇ ਭਰਾ ਦੀ ਗੱਲ ਬੜੀ ਚੇਤੇ ਆਉਂਦੀ ਆ। ਕਹਿੰਦਾ ਯਾਰ ਜਦੋਂ ਪਹਿਲਿਆਂ ਸਮਿਆਂ ਦੀ ਗੱਲ ਆ, ਕਹਿੰਦਾ ਜਿਹੜਾ ਮੇਰਾ ਵੱਡਾ ਤਾਇਆ ਹੁੰਦਾ ਸੀ ਨਾ, ਉਹ ਥੋੜ੍ਹਾ ਜਿਹਾ ਗਰਮ ਹੁੰਦਾ ਸੀ, ਗਾਲਾਂ ਗੂਲਾਂ ਕੱਢ ਦਿੰਦਾ ਸੀ। ਅਤੇ ਜਦੋਂ ਕੋਈ ਕੰਮ ਕਰਕੇ ਆਉਣਾ ਤਾਂ ਉਹਨੇ ਗਾਲਾਂ ਗੂਲਾਂ ਕੱਢ ਦੇਣੀਆਂ ਅਤੇ ਕਹਿੰਦਾ ਸਾਡਾ ਮਨ ਜਿਹਾ ਨਾ ਹੋਰ ਤਰ੍ਹਾਂ ਹੋ ਜਾਣਾ ਯਾਰ ਵੀ ਯਾਰ ਇੰਨਾ ਕੰਮ ਕੀਤਾ ਸਵੇਰ ਦਾ। ਅਤੇ ਅਤੇ ਇੱਕ ਸਾਡਾ ਤਾਇਆ ਅਤੇ ਬਾਕੀ ਜਿਹੜਾ ਪਰਿਵਾਰ ਸੀ ਉਹਨੂੰ ਹੁੰਦਾ ਬੱਲੇ ਸ਼ੇਰੋ ਆਹ ਤੇ ਕੰਮ ਫੱਕੀਆਂ ਹੀ ਉਡਾ ਤੀਆਂ। ਕਹਿੰਦਾ ਜਦੋਂ ਸਾਨੂੰ ਇੰਨੀ ਗੱਲ ਮਿਲ ਜਾਣੀ ਨਾ ਤਾਂ ਅਸੀਂ ਦੁੱਗਣਾ ਉਹ ਕੰਮ ਕਰਨਾ ਵੀ ਯਾਰ ਸੋਭਾ ਮਿਲੀ ਆ। ਇਸ ਕਰਕੇ ਕਿਸੇ ਨੂੰ ਆਪਾਂ ਗਾਲ ਕੱਢਣੀ ਬੜੀ ਸੌਖੀ ਹੁੰਦੀ, ਕਿਸੇ ਨੂੰ ਕਹਿਣਾ ਬੜਾ ਸੌਖਾ ਹੁੰਦਾ ਯਾਰ ਤੂੰ ਇੰਨਾ ਹੀ ਸਵੇਰ ਦਾ ਕੀਤਾ। ਕੋਈ ਆਪਦੇ ਨਾਲ ਕੰਮ ਕਰਦਾ ਬੰਦਾ ਜਾਂ ਕੋਈ ਵੀ ਆ ਇਨਸਾਨ ਆ, ਘਰ ਦਾ ਬੱਚਾ ਹੀ ਆ ਯਾਰ, ਉਹ ਤੋਂ ਆਪਾਂ ਕੰਮ ਲੈਣਾ ਨਾ, ਉਹਨੂੰ ਆਖਾਂਗੇ ਬੱਲੇ ਸ਼ੇਰਾ ਅੱਜ ਤੇ ਕੰਮ ਦੀਆਂ ਫੱਕੀਆਂ ਹੀ ਉਡਾ ਤੀਆਂ। ਅਗਲੇ ਦਿਨ ਵੇਖ ਲਿਓ ਖੁਸ਼ੀ ਨਾਲ ਆਊਗਾ ਅਤੇ ਦੁੱਗਣਾ ਕੇ ਕੰਮ ਕਰੂਗਾ। ਜੇ ਆਪਾਂ ਆਖਤਾ ਜਾ ਗੁਰੂਆ ਤੂੰ ਤਾਂ ਨੁਕਸਾਨ ਹੀ ਬੜਾ ਕਰਤਾ ਈ, ਉਹ ਜਿਹੜਾ ਮਾੜਾ ਮੋਟਾ ਉਹਦਾ ਆਤਮ ਵਿਸ਼ਵਾਸ ਬਣਿਆ ਹੋਣਾ ਕੰਮ ਕਰਨ ਦਾ, ਉਹਦਾ ਉਹ ਵੀ ਢਹਿ ਜਾਣਾ। ਇਸ ਕਰਕੇ ਮੇਰੇ ਵੀਰ ਉਹਨੇ ਵੱਡੇ ਨੇ ਆਖਣਾ ਜਦੋਂ ਕਿਤੇ ਸਾਡੇ ਤੋਂ ਗਲਤੀ ਹੋਣੀ ਨਾ, ਅਸੀਂ ਟਰੈਕਟਰ ਸਿੱਖਣਾ, ਉਹਨੇ ਆਖਣਾ ਯਾਰ ਤੁਸੀਂ ਕੰਮ ਕਰੋਗੇ ਅੱਜ ਤੁਹਾਡੇ ਤੋਂ ਗਲਤ ਹੋਊਗਾ, ਅਗਲੇ ਦਿਨ ਪਤਾ ਲੱਗ ਜੂਗਾ ਅਤੇ ਆਪੇ ਤੁਸੀਂ ਸਹੀ ਕਰੋਗੇ। ਇਹ ਸਾਡੇ ਨਾਲ ਹੋਈਆਂ। ਮੈਂ ਨਾ ਇੱਕ ਸਾਲ ਟਰੈਕਟਰ ਨਵਾਂ ਨਵਾਂ ਸਿੱਖਿਆ ਅਤੇ ਟਰੈਕਟਰ ਲੈ ਕੇ ਜਾਣ ਡਿਆ ਅਤੇ ਮੈਂ ਗਾਣਾ ਉੱਤੇ ਲਾਇਆ। ਉਦੋਂ ਨਿਆਣ ਉਮਰ ਹੁੰਦੀ ਸੀ, ਮੈਂ ਹੋ ਜੂ ਸਾਧ ਨਹੀਂ ਬਹਿ ਜੂ ਕਿਸੇ ਸਾਧ ਦੇ ਡੇਰੇ। ਉਹ ਕੀ ਹੋਇਆ, ਉਹਦਾ ਨਿਕਲ ਗਿਆ ਗੁੱਲਾ ਟਾਇਰਾਂ ਦਾ ਅਤੇ ਉਹਦੇ ਦੋਵੇਂ ਟਾਇਰ ਪਾੜ ਗਏ ਟਰੈਕਟਰ ਦੇ। ਅਤੇ ਸਗੋਂ ਸਾਨੂੰ ਡੈਡੀ ਨੇ ਪਹਿਲਾਂ ਆਖਣਾ ਪੁੱਤ ਹਲ ਮਗਰ ਪਾਏ ਹੋਣ ਨਾ ਟਰੈਕਟਰ ਭਜਾਈ ਦਾ ਨਹੀਂ ਹੁੰਦਾ। ਅਸੀਂ ਆਖਣਾ ਯਾਰ ਇਹਨੂੰ ਕੀ ਹੋਣਾ, ਹਲ ਮਗਰ ਪਾਏ ਆ, ਗੁੱਲੇ ਗੱਲੇ ਪਏ ਆ ਅਤੇ ਫਿਰ ਕੀ ਹੋਣਾ। ਉਹ ਜਦੋਂ ਆਪਦੇ ਨਾਲ ਇਸ ਤਰ੍ਹਾਂ ਹੋਈ ਨਾ, ਹੁਣ ਜੇ ਕੋਈ ਬੰਦਾ ਆਪਦਾ ਕੋਈ ਜਾਂ ਕੋਈ ਵੀ ਨਾਲ ਬੰਦਾ ਡਰਾਈਵਰ ਆ, ਜਦੋਂ ਟਰੈਕਟਰ ਭਜਾਉਂਦਾ ਉਹਨੂੰ ਆਖੀਦਾ ਯਾਰ ਮੱਠਾ ਰੱਖ, ਹਲਾਂ ਦਾ ਗੁੱਲਾ ਨਿਕਲ ਜਾਂਦਾ ਹੁੰਦਾ ਅਤੇ ਟਾਇਰ ਪਾੜ ਜਾਂਦੇ ਹੁੰਦੇ। ਅਤੇ ਉਦੋਂ ਯਾਦ ਕਰੀਦਾ ਵੀ ਜਦੋਂ ਗਾਲਾਂ ਕੱਢੀਆਂ ਹੁੰਦੀਆਂ, ਹੋ ਸਕਦਾ ਉਸ ਤੋਂ ਬਾਅਦ ਅਸੀਂ ਟਰੈਕਟਰ ਦੇ ਲਾਗੇ ਹੀ ਨਾ ਆਉਂਦੇ ਵੀ ਭੈਣ ਟਰੈਕਟਰ ਦੇ ਟਾਇਰ ਪਾੜ ਤੇ ਤੂੰ ਇੰਨਾ ਨੁਕਸਾਨ ਕਰਤਾ। ਉਹ ਸਾਨੂੰ ਆਖਿਆ ਕੋਈ ਗੱਲ ਨਹੀਂ, ਚਲੋ ਜਿਹੜਾ ਨੁਕਸਾਨ ਹੋਣ ਵਾਲਾ ਹੋ ਗਿਆ, ਤੁਹਾਡੀ ਜਾਨ ਬਚ ਗਈ ਆ ਜਾਂ ਕੁਛ ਵੀ ਆ। ਇਹਨਾਂ ਚੀਜ਼ਾਂ ਨਾਲ ਆਪਣਾ ਬੰਦੇ ਦਾ ਹੋਰ ਜੀਅ ਕਰਦਾ ਕੰਮ ਕਰਨ ਨੂੰ। ਇਸ ਕਰਕੇ ਕੋਈ ਵੀ ਭਾਵੇਂ ਆਪਣੇ ਨਾਲ ਬੰਦਾ ਕੰਮ ਕਰਦਾ, ਭਾਵੇਂ ਆਪਣੇ ਨਾਲ ਬੱਚਾ ਕੋਈ ਆਉਂਦਾ, ਜਿਹੜਾ ਵੀ ਆਪਣੇ ਨਾਲ ਕੰਮ ਕਰਦਾ ਉਹਨੂੰ ਸ਼ਾਬਾਸ਼ ਦਿਆ ਕਰੋ। ਜਿੰਨੀ ਸ਼ਾਬਾਸ਼ ਦਿਓਗੇ ਉਹ ਦੁੱਗਣਾ ਹੋ ਕੇ ਕੰਮ ਕਰੂਗਾ, ਨਾਲੇ ਵਧੀਆ ਤਰੀਕੇ ਨਾਲ ਕਰੂਗਾ, ਆਪਣੇ ਆਪ ਨੂੰ ਜਾਂਚ ਆਊਗੀ। ਇਹ ਅੱਜ ਟੋਪਿਕ ਸੀ ਆਪਣਾ ਵਿਸ਼ਵਾਸ ਦਾ। ਆਤਮ ਵਿਸ਼ਵਾਸ ਅਗਲੇ ਦਾ ਬੜਾ ਕੇ ਰੱਖੋ, ਵਧਾ ਕੇ ਰੱਖੋ ਅਤੇ ਐਟੋਮੈਟਿਕ ਜਿਹੜਾ ਕੰਮ ਦੇ ਵਿੱਚ ਜਿਹੜਾ ਤੁਹਾਨੂੰ ਹੌਲੀ ਹੌਲੀ ਸੁਧਾਰ ਮਿਲੂਗਾ। ਇਸ ਕਰਕੇ ਆ ਵੀ ਹੁਣ ਆਹ ਜਿਸ ਤਰ੍ਹਾਂ ਮੱਕੀ ਦਾ ਹੀ ਆ, ਸਾਨੂੰ ਪਿਛਲੇ ਸਾਲ ਲੱਗਣ ਵੀ ਮੱਕੀ ਹੋਣੀ ਨਹੀਂ, ਜੋ ਮਰਜ਼ੀ ਹੋ ਜੇ। ਸਾਡੇ ਮਨ ਦੇ ਵਿੱਚ ਹੋਣੀ ਕਿਉਂ ਨਹੀਂ ਯਾਰ, ਆਪਣੇ ਕੋਲ ਸਭ ਕੁਛ ਹੈਗਾ, ਸਿਰਫ ਆਪਾਂ ਜਿੰਨਾ ਵੀ ਦੇ ਸਕਦੇ ਨਾ ਆਪਦਾ, ਆਪਾਂ ਉਹ ਬੈਸਟ ਦੇਣਾ ਵਾ। ਜਿੰਨੀ ਵੀ ਖੇਚਲ ਕਰ ਸਕਦੇ ਅਸੀਂ, ਬੜੀ ਖੇਚਲ ਕੀਤੀ, ਖਾਦਾਂ, ਦਵਾਈਆਂ, ਸਪਰੇਆਂ, ਜੋ ਵੀ ਸਾਨੂੰ ਵੱਜਦਾ ਸੀ ਅਸੀਂ ਨੱਪੀ ਕਿੱਲੀ ਆਏ। ਅਤੇ ਜਦੋਂ ਮੱਕੀ ਦਾ ਝਾੜ ਨਿਕਲ ਗਿਆ ਵੱਧ, ਫਿਰ ਸਾਡਾ ਵਿਸ਼ਵਾਸ ਬੱਝ ਗਿਆ। ਪਿਛਲੇ ਸਾਲ ਤਾਂ ਪੈਲੀ ਜਿਹੜੀ ਸੀ ਚਲੋ ਨਹੀਂ ਵਧੀਆ ਸੀ, ਇਸ ਸਾਲ ਤਾਂ ਪੈਲੀ ਕਾਹਨੂੰ ਗੱਲਾਂ ਵਾ। ਤੇ ਉਹ ਪਿਛਲੇ ਸਾਲ ਦੇ ਹੀ ਅਸੀਂ ਗਿੱਝੇ, ਹੁਣ ਐਰਕੀ ਦੁ ਹੋਰ ਖੇਚਲ ਕਰਨ ਡਏ ਹਾਂ। ਅਤੇ ਖੇਚਲ ਜਦੋਂ ਆਪਦਾ ਰੰਗ ਦਿਖਾਉਂਦੀ ਨਾ, ਜਿਸ ਤਰ੍ਹਾਂ ਹੁਣ ਆਹ ਮੱਕੀ ਵੇਖੋ, ਜਦੋਂ ਰੰਗ ਦਿਖਾਉਂਦੀ ਫਿਰ ਹੋਰ ਨਜ਼ਾਰਾ ਆਉਂਦਾ ਵੀ ਯਾਰ ਵਧੀਆ ਖੇਚਲ ਮੁੜ ਗਈ ਆ। ਅਤੇ ਇਸ ਕਰਕੇ ਕਦੀ ਵੀ ਦਿਲ ਨਾ ਢਾਇਆ ਕਰੋ, ਸਮਾਂ ਅਤੇ ਮਾੜਾ ਸਮਾਂ ਵੀ ਲੰਘ ਜਾਣਾ ਅਤੇ ਚੰਗਾ ਵੀ ਲੰਘ ਜਾਣਾ, ਅਤੇ ਜਿੰਨਾ ਖੁਸ਼ੀ ਨਾਲ ਲੰਘਾ ਲਾਂਗੇ ਓਨਾ ਹੀ ਵਧੀਆ ਹੋਊਗਾ। ਅਤੇ ਹੁਣ ਮੈਂ ਥੱਕ ਗਿਆ ਸੀ, ਉਹ ਵੇਲਾ ਮੁੰਡੇ ਨੂੰ ਮੈਂ ਅੱਜ ਆਖਿਆ ਮੈਂ ਲਾਏਗਾ ਅੱਧਾ ਘੰਟਾ ਮਿੱਟੀ, ਕਹਿੰਦਾ ਮੈਂ ਲਾਉਣਾ। ਅਤੇ ਉਹ ਇੱਕ ਖੇਲ ਉਹਨੇ ਮਾੜੀ ਜਿਹੀ ਢਾਈ, ਦੂਜੀ ਖੇਲ ਨੂੰ ਸਹੀ ਲਾਉਣ ਡਿਆ ਪਿਆ। ਕਹਿੰਦਾ ਹਾਂ ਵੀਰ ਕਿੱਦਾਂ ਵਧੀਆ ਲਾਉਣਾ? ਮੈਂ ਕਿਹਾ ਆਹੋ। ਅਤੇ ਉਹ ਵੇਖ ਲਾ ਵੀ ਐਡੀ ਵਧੀਆ ਮਿੱਟੀ ਲਾਉਣ ਡਿਆ ਪਿਆ, ਉਹ ਇਕੱਲਾ ਹੀ ਖਿੱਚੀ ਜਾਂਦਾ ਸਵਾਦ ਨਾਲ ਹੀ। ਇਹਨੂੰ ਆਂਹਦੇ ਆਤਮ ਵਿਸ਼ਵਾਸ, ਅਤੇ ਅਗਲੇ ਨੂੰ ਪ੍ਰੇਮ ਨਾਲ ਸਮਝਾ ਦਿਓ ਅਤੇ ਜੋ ਮਰਜ਼ੀ ਕਰਾ ਲਓ। ਜੇ ਮੈਂ ਉਹਨੂੰ ਆਂਦਾ ਜਾ ਜਾ ਕੰਮ ਕਰ, ਸਾਰੀਆਂ ਖੇਲਾਂ ਢਾਈ ਜਾਂਦਾ, ਉਹਨੇ ਆਖਣਾ ਵੀ ਬੈਠਾ ਰਹਿ ਤੈਨੂੰ ਦਵਾਉਣਾ ਸਾਹ। ਇਹ ਕਰਕੇ ਕੰਮ ਅੱਜ ਕੱਲ੍ਹ ਪ੍ਰੇਮ ਨਾਲ ਜਿੰਨਾ ਮਰਜ਼ੀ ਕਿਸੇ ਤੋਂ ਕੰਮ ਲੈ ਲਓ, ਦਬਕੇ ਨਾਲ ਕੰਮ ਨਹੀਂ ਜੋ ਕੋਈ ਦਿੰਦਾ। ਕੰਮ ਲੈਣ ਵਾਲਾ ਬੰਦਾ ਹੋਣਾ ਚਾਹੀਦਾ, ਕੰਮ ਕਰਨ ਵਾਲੇ ਵਾਧੂ। ਜੇ ਪ੍ਰੇਮ ਨਾਲ ਕੰਮ ਕਰਾ ਲਾਂਗੇ ਤੇ ਜਿੰਨਾ ਮਰਜ਼ੀ ਅਗਲੇ ਤੋਂ ਕੰਮ ਲੈ ਲਾ, ਅਤੇ ਜੇ ਗੁੱਸੇ ਨਾਲ ਕਰੀਏ ਤਾਂ ਫਿਰ ਨਹੀਂ ਉਹ ਅਗਲਾ ਕਰਦਾ। ਅਤੇ ਅੱਜ ਆਪਣਾ ਮੱਕੀ ਨੂੰ ਗੋਡੀ ਦਾ ਦਿਨ, ਮੈਨੂੰ ਸ਼ੱਕ ਆ ਵੀ ਥੋੜ੍ਹਾ ਬੜਾ ਥਾਂ ਵੇਰੂਗਾ, ਜੇ ਵੇਰਿਆ ਤੇ ਬਾਕੀ ਤਕਰੀਬਨ ਲੈ ਜਾਂਗੇ ਨੱਪ ਕੇ ਹੁਣ।